ਬਈ ਆਹ ਤਾਰਾਂ ਦੇਖ ਯਾਰ, ਕਿਵੇਂ ਤੋੜੀਆਂ ਮਰੋੜੀਆਂ ਪਈਆਂ। ਮੈਂ ਇਹ ਨਾ ਕਰਾਂ, ਇਹਦੀ ਸਾਰੀ ਤਾਰਾਂ ਬਦਲਦਾ।
ਕੋਈ ਨਹੀਂ, ਖੋਲ ਦੇ ਤੂੰ, ਬਦਲ ਦਿਆਂਗੇ ਸਾਰੀਆਂ ਹੀ।
ਸਾਰੀ ਬਦਲ ਦਿੰਦੇ ਫਿਰ।
ਹਾਂ।
ਤਾਰ ਹੀ ਬਦਲ ਦਿੰਦੇ ਫਿਰ, ਖੋਲਦਾ ਮੈਂ ਆ ਬਲ ਜੇ ਲਾ ਲਾ।
ਠੀਕ ਹੈ। ਹਾਂ, ਕੱਢ ਲਾ, ਕੱਢ ਲਾ।
ਯਾਰ ਕਰਿਆ ਤਾਂ ਹੈ ਨਹੀਂ ਇਹਦਾ ਕੁਛ, ਮੈਨੂੰ ਤਾਂ ਲੱਗਦਾ ਉਵੇਂ ਹੀ ਖੜਾ, ਨਾ ਤਬਾਇਆ ਨਾ ਮੈਨੂੰ ਲੱਗਦਾ ਸਰਵਿਸ ਕਰੀਏ। ਓ ਬਾਈ।
ਹਾਂ ਬਾਈ।
ਬਾਈ ਯਾਰ ਤੂੰ ਤਾਂ ਇੱਥੇ ਬੈਠਾ ਦਾ ਕੰਮ ਕਰੀ ਜਾਂਦਾ, ਮੈਂ ਤੇਰੇ ਕੋਲ ਤੜਕੇ ਦਾ ਮੋਟਰਸਾਈਕਲ ਖੜਾ ਕੇ ਗਿਆ ਵੀ ਸਰਵਿਸ ਕਰਦੀ, ਨਾਲੇ ਇਹਨੂੰ ਤਬਾਹ ਦੀ, ਨਾ ਤਾਂ ਤੂੰ ਇਹਨੂੰ ਤਬਾਇਆ ਨਾ ਮੈਨੂੰ ਲੱਗਦਾ ਸਰਵਿਸ ਕਰੀ ਐ।
ਉਹ ਬਾਈ, ਆ ਤੇਰੇ ਸਾਹਮਣੇ ਅਸੀਂ ਦੋਨੇ ਤੇ ਲੱਗੇ ਪਏ ਆ ਯਾਰ, ਕੰਮ ਵਾਲਾ ਸੀ, ਤੇਰੇ ਮੋਟਰਸਾਈਕਲ ਲੋਡ ਕਰਨ ਦਾ ਟਾਈਮ ਹੀ ਨਹੀਂ ਲੱਗਿਆ ਸਾਨੂੰ। ਹੁਣ ਦੱਸ ਅਸੀਂ ਕੀ ਕਰੀਏ? ਤੂੰ ਐਂ ਕਰ, ਤੜਕੇ ਲੈ ਜੀ।
ਬੜਾ ਕਮਾਲ ਦਾ ਬੰਦਾ ਯਾਰ ਬਾਈ, ਤੂੰ ਹੋਰ ਕੰਮ ਕਰਨ ਲੱਗ ਗਿਆ। ਵੀ ਕੰਮ ਤੇ ਯਾਰ ਮੇਰੇ ਵਾਲਾ ਮੋਟਰਸਾਈਕਲ ਦਾ ਕਿਹੜਾ ਕੰਮ ਨਹੀਂ ਸੀਗਾ, ਉਹ ਵੀ ਤਾਂ ਕੰਮ ਹੀ ਸੀਗਾ। ਜੇ ਤੂੰ ਪਹਿਲਾਂ ਉਹ ਕਰ ਦਿੰਦਾ ਫਿਰ ਕਿੱਡੀ ਗੱਲ ਸੀ। ਤੂੰ ਤਾਂ ਯਾਰ ਪੈਸਿਆਂ ਨੂੰ ਜੱਫੇ ਪਾਉਣ ਲੱਗ ਗਿਆ ਵੀ ਬਸ ਕਿਰਾ ਫੜ ਲਾਂ ਕੰਮ, ਫੜ ਲਾਂ ਕੰਮ। ਬਾਈ ਯਾਰ ਤੂੰ ਮੇਰਾ ਮੋਟਰਸਾਈਕਲ ਕਰ, ਮੈਨੂੰ ਤੜਕੇ ਦਾ ਨਹੀਂ ਪਤਾ, ਤੜਕੇ ਨੂੰ ਤਾਂ ਬੜੀ ਲੇਟ ਹੋ ਜੂ, ਮੈਂ ਤੜਕੇ ਕੰਮ ਤੇ ਜਾਣਾ ਹੁੰਦਾ ਸੱਤ ਵਜੇ ਨੂੰ, ਤੂੰ ਕਿੱਥੋਂ ਦੇ ਦੇਂਗਾ ਤਿਆਰ ਕਰਕੇ ਮੋਟਰਸਾਈਕਲ?
ਬਾਈ ਯਾਰ, ਸੋਡੀ ਕਾਲ ਨਾਲ ਕੰਮ ਨਹੀਂ ਹੋਣਾ, ਮੋਟਰਸਾਈਕਲ ਤਾਂ ਸਵੇਰੇ ਹੀ ਮਿਲੂਗਾ ਜੇ ਤੂੰ ਕੰਮ ਕਰਾਉਣਾ ਤਾਂ।
ਬਾਈ ਯਾਰ ਕਮਾਲ ਕਰਦਾ, ਕੰਮ ਕਿਉਂ ਨਹੀਂ ਹੋਣਾ? ਕੰਮ ਯਾਰ ਤੂੰ ਮੈਨੂੰ ਤੜਕੇ ਨੂੰ ਕਰਕੇ ਦੇ, ਤੜਕੇ ਤੇਰੇ ਕੋਲ ਮੈਂ ਮੋਟਰਸਾਈਕਲ ਖੜਾ ਕੇ ਗਿਆ, ਮੈਂ ਕਿਹੜਾ ਹੁਣ ਲੈ ਕੇ ਆਇਆ, ਮੈਂ ਖੜੇ ਪੈਰ ਮੰਗਦਾ ਤੇਰੇ ਤੋਂ ਕੰਮ। ਨਾਲੇ ਇੱਕ ਗੱਲ ਬਈ ਹੋਰ ਸੁਣ ਲਾ, ਇਹ ਜਿਹੜਾ ਤੂੰ ਜਵਾਕ ਤੋਂ ਕੰਮ ਲਈ ਜਾਂਦਾ ਨਾ, ਇਹ ਕਾਨੂੰਨੀ ਅਪਰਾਧ ਹੈ। ਆਪਾਂ ਅਠਾਰਾਂ ਸਾਲ ਦੇ ਘੱਟ ਉਮਰ ਦੇ ਬੰਦੇ ਨੂੰ ਦਿਹਾੜੀ ਤੇ ਨਹੀਂ ਲਾ ਸਕਦੇ, ਤੇ ਤੂੰ ਇਹਨੂੰ ਦਿਹਾੜੀ ਤੇ ਲਾ ਰੱਖਿਆ ਹੈਗਾ, ਤੈਨੂੰ ਭੋਰਾ ਵੀ ਤਰਸ ਨਹੀਂ ਆਉਂਦਾ। ਦੇਖ ਮੇਰੇ ਮੋਟਰਸਾਈਕਲ ਦਾ ਸਾਰਾ ਕੰਮ ਤੈਨੂੰ ਫ੍ਰੀ ਕਰਕੇ ਦੇਣਾ ਪਊਗਾ, ਨਹੀਂ ਮੈਂ ਕੇਸ ਕਰੂੰਗਾ ਵੀ ਇਹ ਨਿੱਕੀ ਉਮਰ ਦੇ ਜਵਾਕ ਤੋਂ ਕੰਮ ਲੈਂਦਾ ਹੈ, ਤੇ ਇਹ ਇੱਕ ਕਾਨੂੰਨੀ ਅਪਰਾਧ ਹੈ।
ਉਹ ਵੀਰੇ, ਇਹਨੂੰ ਮੈਂ ਕਿੱਥੋਂ ਦਿਹਾੜੀ ਤੇ ਰੱਖਿਆ? ਇਹ ਤਾਂ ਮੇਰੇ ਭਾਈ ਦਾ ਮੁੰਡਾ ਹੈ। ਤੈਨੂੰ ਕੀ ਪਤਾ ਹੈ ਵੀ ਇਹਦੇ ਪਰਿਵਾਰ 'ਚ ਕੀ ਕੀ ਮਜਬੂਰੀ ਹੈ, ਇਹਨੂੰ ਇੱਥੇ ਕਿਉਂ ਕੰਮ ਕਰਨਾ ਪੈ ਰਿਹਾ ਹੈ? ਮੈਂ ਵੀਰੇ ਇਹ ਤੋਂ ਕੱਲਾ ਕੰਮ ਨਹੀਂ ਕਰਾਉਂਦਾ, ਮੈਂ ਇਹਦੀ ਪਰਵਰਿਸ਼ ਵੀ ਕਰਦਾ ਤੇ ਨਾਲ ਪੜ੍ਹਾਈ ਵੀ ਕਰਾਉਣਾ। ਕੁਝ ਸਾਲ ਪਹਿਲਾਂ ਇਹਦਾ ਪਿਓ ਗੁਜ਼ਰ ਗਿਆ ਸੀਗਾ, ਨਾਲੇ ਤਾਂ ਮੈਂ ਇਹਨੂੰ ਕੰਮ ਤੇ ਲਾ ਰੱਖਿਆ ਹੈ, ਨਾਲੇ ਮੈਂ ਇਹਦੀ ਪਰਵਰਿਸ਼ ਕਰਦਾ। ਚੱਲ ਉਹ ਤਾਂ ਤੂੰ ਜਾ, ਤੂੰ ਰੋਟੀ ਖਾਇਆ, ਐਨੇ ਮੈਂ ਇਹਦੇ ਨਾਲ ਬਾਈ ਨਾਲ ਗੱਲ ਕਰਦਾ।
ਇਹ ਤਾਂ ਬਾਈ ਇੱਕ ਮਿੰਟ 'ਚ ਹੀ ਪਤਾ ਲੱਗ ਜੂਗਾ ਵੀ ਤੂੰ ਕਿੰਨਾ ਕੁ ਸੱਚ ਬੋਲਦਾ ਤੇ ਕਿੰਨਾ ਕੁ ਝੂਠ। ਪੁੱਤ ਉਰੇ ਆ ਤੂੰ। ਤੂੰ ਮੈਨੂੰ ਐਂ ਦੱਸ ਵੀ ਤੂੰ ਇੱਥੇ ਆਪਦੀ ਮਰਜ਼ੀ ਨਾਲ ਕੰਮ ਕਰਦਾ ਹੈ?
ਹਾਂਜੀ, ਮੈਂ ਆਪਦੀ ਮਰਜ਼ੀ ਨਾਲ ਇੱਥੇ ਚਾਚਾ ਕੋਲ ਕੰਮ ਕਰਦਾ।
ਤੂੰ ਇੱਥੇ ਕੰਮ ਕਿਉਂ ਕਰਦਾ ਪੁੱਤ?
ਬਾਈ ਜੀ, ਮੇਰੇ ਵੀ ਕੁਝ ਸੁਪਨੇ ਨੇ, ਮੈਂ ਆਪਦੀ ਵੱਡੀ ਭੈਣ ਦਾ ਵਿਆਹ ਕਰਨਾ ਤੇ ਪਰਿਵਾਰ ਦੇ ਖਰਚੇ ਚਲਾਉਣੇ ਆ।
ਅੱਛਾ, ਤੂੰ ਇੱਥੇ ਆਪਦੇ ਪਰਿਵਾਰ ਵਾਸਤੇ ਮਿਹਨਤ ਮਜ਼ਦੂਰੀ ਕਰਦਾ ਹੈ।
ਹਾਂਜੀ ਬਾਈ ਜੀ, ਮੈਂ ਆਪਦੇ ਸ਼ੌਂਕ ਨਾਲ ਇਹ ਕੰਮ ਕਰਦਾ, ਮੇਰੇ ਤੇ ਕੋਈ ਦਬਾਅ ਨਹੀਂ ਇਹ ਕੰਮ ਦਾ।
ਫਿਰ ਤਾਂ ਯਾਰ ਬਹੁਤ ਚੰਗੀ ਗੱਲ ਹੈ ਵੀ ਤੂੰ ਆਪਦੇ ਪਰਿਵਾਰ ਵਾਸਤੇ ਇੰਨਾ ਕੁਝ ਕਰਦਾ ਹੈ। ਯਾਰ ਤੇਰੇ ਤੋਂ ਤਾਂ ਲੋਕਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਹੈ ਵੀ ਯਾਰ ਇੱਕ ਨਿੱਕਾ ਜਿਹਾ ਜਵਾਕ ਆਪਦੇ ਪਰਿਵਾਰ ਵਾਸਤੇ ਕਿੰਨੀ ਮਿਹਨਤ ਮਜ਼ਦੂਰੀ ਕਰਦਾ ਹੈ।
ਹਾਂਜੀ, ਇਹ ਤਾਂ ਹੈਗਾ ਗਾ ਜੀ।
ਜਾ ਪੁੱਤ, ਤੂੰ ਰੋਟੀ ਖਾਇਆ, ਐਨੇ ਆ ਕੇ ਕੰਮ ਕਰੀ ਫਿਰ।
ਠੀਕ ਹੈ ਚਾਚਾ ਜੀ।
ਬਈ ਯਾਰ, ਇਹ ਤਾਂ ਤੂੰ ਬਹੁਤ ਵਧੀਆ ਕੰਮ ਕਰ ਰਿਹਾ ਯਾਰ, ਜਿਹੜਾ ਬੱਚੇ ਦੀ ਇੰਨੀ ਪਰਵਰਿਸ਼ ਕਰ ਰਿਹਾ ਹੈਗਾ ਤੇ ਨਾਲੇ ਉਹਨੂੰ ਕੰਮ ਸਿਖਾਈ ਜਾਂਦਾ।
ਹੋਰ ਬਾਈ, ਇਹ ਮੇਰਾ ਪਰਿਵਾਰ ਹੈ, ਇਹ ਮੇਰਾ ਬੱਚਾ ਹੈ। ਵੀਰੇ, ਮੈਂ ਚਾਹੁੰਦਾ ਵੀ ਮੇਰਾ ਜਵਾਕ ਕਿਸੇ ਅੱਗੇ ਹੱਥ ਨਾ ਅੱਡੇ ਤੇ ਉਹ ਆਪਦੀ ਮਿਹਨਤ ਮਜ਼ਦੂਰੀ ਕਰਕੇ ਕਮਾਉਣ ਜੋਗਾ ਹੋ ਜੇ। ਹੁਣ ਵੀਰੇ ਐਂ ਹੈ ਵੀ ਸਰਕਾਰਾਂ ਕਿਹੜਾ ਨੌਕਰੀਆਂ ਦਿੰਦੀਆਂ, ਪਰ ਜੇ ਸਰਕਾਰ ਇਹਨੂੰ ਨੌਕਰੀ ਨਾ ਵੀ ਦੇਵੇ ਤਾਂ ਫਿਰ ਇਹਨੂੰ ਕਿਸੇ ਦੇ ਹੱਥਾਂ ਬੰਨੀ ਝਾਕਣ ਦੀ ਲੋੜ ਨਹੀਂ, ਆਪਦੀ ਮਿਹਨਤ ਮਜ਼ਦੂਰੀ ਕਰਕੇ ਆਪਦਾ ਪਰਿਵਾਰ ਪਾਲ ਸਕਦਾ।
ਬਈ ਯਾਰ, ਮੈਨੂੰ ਮਾਫ ਕਰ ਦੀ ਜੇ ਮੇਰੇ ਤੋਂ ਕੋਈ ਮਾੜਾ ਚੰਗਾ ਬੋਲਿਆ ਗਿਆ। ਮੈਨੂੰ ਨਹੀਂ ਪਤਾ ਸੀਗਾ ਵੀ ਯਾਰ ਤੁਸੀਂ ਇੰਨੇ ਨੇਕ ਬੰਦੇ ਹੋ। ਕੋਈ ਗੱਲ ਨਹੀਂ, ਮੇਰਾ ਮੋਟਰਸਾਈਕਲ ਤਾਂ ਚਾਹੇ ਦੋ ਦਿਨ ਰੱਖ ਲਾ ਤੂੰ, ਜਦੋਂ ਤੇਰਾ ਟਾਈਮ ਲੱਗਿਆ ਉਦੋਂ ਲੋਟ ਕਰਦੀ। ਮੈਂ ਕਿਸੇ ਦਾ ਹੋਰ ਮੰਗ ਕੇ ਲੈ ਜਾਊਂਗਾ ਪਿੰਡ 'ਚ। ਠੀਕ ਆ ਬਾਈ, ਧੰਨਵਾਦ।
ਕੋਈ ਨਹੀਂ, ਕੋਈ ਨਹੀਂ ਬਾਈ, ਫਿਰ ਕੀ ਹੋ ਗਿਆ, ਲੈ ਜੀ, ਕੱਲ ਨੂੰ ਲੈ ਜੀ। ਹੋਰ ਦੱਸ, ਕਰ ਦਿਆਂਗੇ ਬਾਈ, ਕੱਲ ਨੂੰ ਲੈ ਜੀ।
ਠੀਕ ਆ ਬਾਈ, ਧੰਨਵਾਦ।
ਧੰਨਵਾਦ।